ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Home Bites by Neet channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਰੈਸਪੀ ਪੰਜਾਬੀ ਸਟਾਈਲ ਦੇ ਵਿੱਚ ਕੜੀ ਦੀ। ਹੋਪ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਤਾਂ ਚਲੋ ਜੀ, ਸ਼ੁਰੂ ਕਰੀਏ ਅੱਜ ਦੀ ਇਹ ਸਧਾਰਨ ਤੇ ਘਰੇਲੂ ਰੈਸਪੀ ਪੰਜਾਬੀ ਕੜੀ।
ਸਭ ਤੋਂ ਪਹਿਲਾਂ ਲਵਾਂਗੇ ਆਪਾਂ ਰਿਫਾਈਂਡ। ਕਈ ਸਰ੍ਹੋਂ ਦੇ ਤੇਲ ਦਾ ਤੜਕਾ ਲਗਾਉਂਦੇ ਨੇ, ਪਰ ਮੈਂ ਹਮੇਸ਼ਾ ਕੜੀ ਨੂੰ ਰਿਫਾਈਂਡ ਦਾ ਹੀ ਤੜਕਾ ਲਗਾਉਂਦੀ ਹਾਂ। ਆਪਾਂ ਇਸ ਦੇ ਵਿੱਚ ਪਾਵਾਂਗੇ ਜੀਰਾ, ਧਨੀਆ, ਲਾਲ ਮਿਰਚ ਆਪਾਂ ਬਾਅਦ 'ਚ ਜਿਹੜਾ ਦੂਸਰਾ ਤੜਕਾ ਲਗਾਵਾਂਗੇ, ਛੋਟਾ ਤੜਕਾ, ਉਹਦੇ 'ਚ ਯੂਜ਼ ਕਰਾਂਗੇ। ਇੱਥੇ ਹੁਣ ਆਪਾਂ ਧਨੀਆ ਤੇ ਜੀਰੇ ਨੂੰ ਹਲਕਾ ਹਲਕਾ ਭੁੰਨ ਲੈਣਾ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਪਿਆਜ਼ ਤੇ ਆਲੂ। ਪਿਆਜ਼ ਇੱਥੇ ਮੈਂ 4 ਲਏ ਨੇ, ਆਲੂ 5 ਲਏ ਨੇ। ਹਰੀ ਮਿਰਚ ਤੇ ਟਮਾਟਰ ਆਪਾਂ ਜਦੋਂ ਆਲੂ ਪਿਆਜ਼ ਭੁੱਜ ਜਾਣਗੇ ਉਸ ਤੋਂ ਬਾਅਦ ਐਡ ਕਰਾਂਗੇ। ਹੁਣ ਆਪਾਂ ਓਨਾ ਟਾਈਮ ਤਾਂ ਘੋਲ ਤਿਆਰ ਕਰ ਲੈਣੇ। ਬੇਸਨ ਦੇ ਵਿੱਚ ਆਪਾਂ ਲੱਸੀ ਪਾਵਾਂਗੇ ਤੇ ਬੇਸਨ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਇੱਕ ਗੱਲ ਯਾਦ ਰੱਖਿਓ, ਬੇਸਨ ਨੂੰ ਹਮੇਸ਼ਾ ਛਾਣ ਕੇ ਪਾਉਣਾ ਕੜੀ, ਫਿਰ ਇਹਦੀਆਂ ਗੰਢਾਂ ਨਹੀਂ ਬਣਦੀਆਂ ਬੇਸਨ ਦੀਆਂ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ, ਹਲਦੀ ਤੇ ਮਿਰਚ ਪਾਵਾਂਗੇ। ਕੋਈ ਐਕਸਟਰਾ ਮਸਾਲਾ ਨਹੀਂ ਪਾਉਣਾ ਜੀ। ਬਿਲਕੁਲ ਦੇਸੀ ਤਰੀਕੇ ਨਾਲ ਆਪਾਂ ਕੜੀ ਤਿਆਰ ਕਰਨੀ ਹੈ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ, ਜਿੰਨਾ ਟਾਈਮ ਮਸਾਲਾ ਆਪਣਾ ਘਿਓ ਨਹੀਂ ਆਪ ਛੱਡ ਦਿੰਦਾ। ਫਿਰ ਆਪਾਂ ਚੈੱਕ ਕਰਾਂਗੇ ਇੱਕ ਵਾਰੀ ਵੀ ਆਲੂ ਪੱਕ ਗਏ ਨੇ। ਆਲੂ ਆਪਣੇ ਓਕੇ ਹੋ ਗਏ ਜੀ। ਇਸ ਤੋਂ ਬਾਅਦ ਆਪਾਂ ਇਹ ਮਿਕਸਚਰ, ਬੇਸਨ ਤੇ ਲੱਸੀ ਦਾ ਮਿਕਸਚਰ ਆ, ਉਹ ਆਪਾਂ ਹੌਲੀ ਹੌਲੀ ਕਰਕੇ ਇਹਦੇ ਵਿੱਚ ਮਿਕਸ ਕਰਾਂਗੇ। ਇੱਥੇ ਮੈਂ 2 ਕੜਛੀ ਬੇਸਨ ਲਿਆ ਸੀ, ਉਹਦੇ ਵਿੱਚ 2 ਲੀਟਰ ਪਾਣੀ ਪਾਇਆ ਜੀ। ਇੱਥੇ ਤੁਸੀਂ ਦੇਖ ਸਕਦੇ ਹੋ 2 ਲੀਟਰ ਪਾਣੀ ਪਾਇਆ ਜੀ।
ਆਪਾਂ ਇਸ ਤਰ੍ਹਾਂ ਇਸ ਨੂੰ ਅੱਧਾ ਘੰਟਾ ਪੱਕਣ ਦੇਵਾਂਗੇ। ਆਪਣੀ ਕੜੀ ਉੱਧਰ ਪੱਕ ਕੇ ਤਿਆਰ ਹੋ ਚੁੱਕੀ ਆ। ਇਸ ਤੋਂ ਬਾਅਦ ਆਪਾਂ ਹੁਣ ਛੋਟਾ ਤੜਕਾ ਲਗਾਵਾਂਗੇ ਜੀ। ਇਹ 2 ਚਮਚੇ ਦੇਸੀ ਘਿਓ ਦੇ ਲਏ ਨੇ ਛੋਟੇ ਫਰਾਈ ਪੈਨ 'ਚ। ਇਹਦੇ ਵਿੱਚ ਆਪਾਂ ਜੀਰਾ, ਸੁੱਕੀਆਂ ਲਾਲ ਮਿਰਚਾਂ 2 ਤੋਂ 3, ਕੜੀ ਪੱਤਾ, ਥੋੜ੍ਹਾ ਜਿਹਾ ਰੋਸਟ ਕਰਾਂਗੇ ਜੀ ਇਹਨੂੰ। ਇਸ ਤੋਂ ਬਾਅਦ ਆਪਾਂ ਦੇਗੀ ਮਿਰਚ ਪਾਵਾਂਗੇ ਕਲਰ ਲਈ। ਆਪਣੀ ਕੜੀ ਉੱਧਰ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਇਹ ਤੜਕਾ ਉਹਦੇ ਵਿੱਚ ਪਾ ਦਾਂਗੇ, ਉੱਪਰੋਂ ਢੱਕਣ ਬੰਦ ਕਰ ਦਾਂਗੇ, ਜਿਸ ਨਾਲ ਕਿ ਇਸ ਦੀ ਜੋ ਫਰੈਗਨੈਂਸ ਆ ਉਹ ਉਹਦੇ ਵਿੱਚ ਹੀ ਰਹੇਗੀ। ਲਓ ਜੀ, ਕੜੀ ਆਪਣੀ ਬਣ ਕੇ ਬਿਲਕੁਲ ਤਿਆਰ ਆ ਜੀ। ਹੁਣ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦਿੰਦੇ ਹਾਂ। ਇਹ ਕੜੀ ਤੁਸੀਂ ਚੌਲ ਜਾਂ ਰੋਟੀ ਨਾਲ ਵੀ ਖਾ ਸਕਦੇ ਹੋ। ਕੜੀ ਆਪਣੀ ਬਿਲਕੁਲ ਤਿਆਰ ਹੈ। ਜੇ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ। ਤੇ ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।